ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚੋਂ 32,000 ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ, ਡਿਪੋਰਟੇਸ਼ਨ ਲਿਸਟ 'ਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ। ਕੈਨੇਡਾ ਤੋਂ ਰਿਕਾਰਡ ਗਿਣਤੀ 'ਚ ਡਿਪੋਰਟ ਕੀਤੇ ਜਾਣਗੇ ਭਾਰਤੀ, ਡਿਪੋਰਟ ਹੋਣ ਵਾਲਿਆਂ 'ਚ ਦੂਜੇ ਨੰਬਰ ਤੇ ਨੇ ਭਾਰਤੀ ਨਾਗਰਿਕ। Tourist Visa ਵਾਲਿਆਂ ਨੂੰ ਨਹੀਂ ਮਿਲੇਗਾ Ontario ਦਾ ਡਰਾਈਵਰ ਲਾਇਸੈਂਸ, ਪੰਜਾਬੀ ਡਰਾਈਵਰਾਂ ਦੇ ਹਾਦਸਿਆਂ ਤੋਂ ਬਾਅਦ ਟਰਾਂਸਪੋਰਟ ਮੰਤਰੀ ਨੇ ਕੀਤੀ ਸਖਤੀ। Mark Carney ਨੇ ਨਵੀਂ immigration ਯੋਜਨਾ ਦਾ ਕੀਤਾ ਐਲਾਨ, ਤਕਨੀਕੀ ਪੇਸ਼ੇਵਰਾਂ ਨੂੰ ਆਕਰਸ਼ਿਤ ਕਰਨ ਵੱਲ ਵਿਸ਼ੇਸ਼ ਧਿਆਨ। ਕੈਨੇਡਾ 'ਚ ਗੈਰਕਾਨੂੰਨੀ ਤੌਰ ਤੇ ਮੌਜੂਦ 32,000 ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਨੇ। ਹਾਲਾਂਕਿ ਬਾਰਡਰ ਸਰਵਿਸਿਜ਼ ਵਾਲੇ ਇਹਨਾਂ ਨੂੰ ਕਾਬੂ ਕਰਨ 'ਚ ਕਾਮਯਾਬ ਨਹੀਂ ਹੋ ਸਕੇ। ਡੈਪੂਟੇਸ਼ਨ ਲਿਸਟ 'ਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ ਹੈ ਤੇ 7000 ਤੋਂ ਵੱਧ ਲੋਕਾਂ ਨੂੰ ਦਿੱਲੀ ਦਾ ਜਹਾਜ਼ ਚੜ੍ਹਾਉਣ ਦੇ ਯਤਨ ਕੀਤੇ ਜਾ ਰਹੇ ਨੇ। ਸਿਰਫ ਇੱਥੇ ਹੀ ਬਸ ਨਹੀਂ, ਮੌਜੂਦਾ ਵਰ੍ਹੇ ਦੌਰਾਨ 2000 ਤੋਂ ਵੱਧ ਭਾਰਤੀ ਡਿਪੋਰਟ ਕੀਤੇ ਜਾ ਚੁੱਕੇ ਨੇ ਤੇ ਸਾਲ ਦੇ ਅੰਤ ਤੱਕ ਅੰਕੜਾ ਹੋਰ ਵੱਧ ਸਕਦਾ ਹੈ। ਦੂਜੇ ਪਾਸੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਰੀ ਦਾ ਦਾਅਵਾ ਹੈ ਕਿ 2024-2025 ਦੌਰਾਨ 18,000 ਵਿਦੇਸ਼ੀ ਨਾਗਰਿਕ ਡਿਪੋਰਟ ਕੀਤੇ ਗਏ ਤੇ ਇਹ ਅੰਕੜਾ ਇਸ ਤੋਂ ਪਿਛਲੇ ਵਰ੍ਹੇ ਦੇ ਮੁਕਾਬਲੇ 2000 ਵੱਧ ਬਣਦਾ ਹੈ। ਦਰਅਸਲ ਗੈਰਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਹਾਊਸ ਆਫ ਕਾਮਨਜ਼ ਦੀ ਲੋਕ ਸੁਰੱਖਿਆ ਮਾਮਲਿਆਂ ਬਾਰੇ ਕਮੇਟੀ ਦੀ ਮੀਟਿੰਗ ਦੌਰਾਨ ਉੱਠਿਆ ਤੇ ਕੰਜ਼ਰਵੇਟਿਵ ਪਾਰਟੀ ਦੇ ਮੈਂਬਰਾਂ ਨੇ ਗੈਰੀ ਅਨੰਦ ਸੰਗਰੀ ਉੱਤੇ ਸਵਾਲਾਂ ਦੀ ਬੁਛਾੜ ਕਰ ਦਿੱਤੀ। ਟੋਰੀ ਐਮਪੀ ਫਰੈਂਕ ਕੈਪੂਟੋ ਨੇ ਡੈਪੂਟੇਸ਼ਨ ਲਿਸਟ 'ਚ ਸ਼ਾਮਲ ਪ੍ਰਵਾਸੀਆਂ ਦੀ ਗਿਣਤੀ ਬਾਰੇ ਪੁੱਛਿਆ ਤਾਂ ਲੋਕ ਸੁਰੱਖਿਆ ਮੰਤਰੀ ਨੇ ਜਵਾਬ ਦੇਣ ਤੋਂ ਨਾਂਹ ਕਰ ਦਿੱਤੀ, ਪਰ ਬਾਅਦ 'ਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਮੁਖੀ ਐਰਿਨ ਓ ਗੌਰਮਨ ਨੇ ਸਾਫ਼ ਤੌਰ ਤੇ ਮੰਨਿਆ ਕਿ 32,000 ਗੈਰਕਾਨੂੰਨੀ ਪ੍ਰਵਾਸੀ ਫਰਾਰ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ, ਪਰ ਨਾਲ ਹੀ ਕਿਹਾ ਕਿ ਇਹ ਅੰਕੜਾ ਘੱਟ ਵੱਧ ਹੋ ਸਕਦਾ ਹੈ। ਕੈਨੇਡਾ ਅਮਰੀਕਾ ਬਾਰਡਰ ਰਾਹੀਂ ਹੋਣ ਵਾਲੇ ਨਾਜਾਇਜ਼ ਪ੍ਰਵਾਸ ਦਾ ਜ਼ਿਕਰ ਕਰਦਿਆਂ ਗੈਰੀ ਅਨੰਦ ਸੰਗਰੀ ਨੇ ਕਿਹਾ ਕਿ ਇਸ ਵਿੱਚ ਪਿਛਲੇ ਸਾਲ ਦੇ ਮੁਕਾਬਲੇ 99% ਕਮੀ ਆਈ ਹੈ ਤੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਖਾਤਰ CBSA ਨੂੰ 55 ਮਿਲੀਅਨ ਡਾਲਰ ਦੇ ਵਾਧੂ ਫੰਡ ਮੁਹੱਈਆ ਕਰਵਾਏ ਜਾ ਰਹੇ ਨੇ। ਲੋਕ ਸੁਰੱਖਿਆ ਮੰਤਰੀ ਨੇ ਅੱਗੇ ਕਿਹਾ ਕਿ ਨਵੇਂ ਕਾਨੂੰਨ ਰਾਹੀਂ ਕੈਨੇਡਾ ਦੇ immigration ਸਿਸਟਮ ਨੂੰ ਮਜ਼ਬੂਤ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਨਵੇਂ ਕਾਨੂੰਨ ਰਾਹੀਂ 14 ਜੂਨ 2020 ਤੋਂ ਬਾਅਦ ਕੈਨੇਡਾ ਪੁੱਜੇ ਜਾਂ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਪ੍ਰਵਾਸੀਆਂ ਦੇ ਅਸਾਈਲਮ ਕਲੇਮ ਪ੍ਰਵਾਨ ਨਹੀਂ ਕੀਤੇ ਜਾਣਗੇ। ਅਮਰੀਕਾ ਦੇ ਰਸਤੇ ਨਜਾਇਜ਼ ਤੌਰ ਨਾਲ ਕੈਨੇਡਾ ਦਾਖਲ ਹੋਣ ਵਾਲਿਆਂ ਦੀਆਂ ਅਸਾਈਲਮ ਅਰਜ਼ੀਆਂ ਵੀ ਸਿੱਧੇ ਤੌਰ ਤੇ ਰੱਦ ਕਰ ਦਿੱਤੀਆਂ ਜਾਣਗੀਆਂ। ਪਾਰਲੀਮਾਨੀ ਕਮੇਟੀ ਦੀ ਬੈਠਕ ਦੌਰਾਨ ਗੈਰੀ ਅਨੰਦ ਸੰਗਰੀ ਨੇ ਇਹ ਵੀ ਦੱਸਿਆ ਕਿ ਭਾਵੇਂ ਬਜਟ ਸਮੀਖਿਆ ਦੌਰਾਨ RCMP ਤੇ CBSA ਨੂੰ ਮਿਲਣ ਵਾਲੇ ਫੰਡਾਂ 'ਚ 2% ਕਟੌਤੀ ਕੀਤੀ ਗਈ, ਪਰ ਦੋਵਾਂ ਲਾਅ ਐਨਫੋਰਸਮੈਂਟ ਏਜੰਸੀਆਂ ਨੂੰ ਹਜ਼ਾਰ-ਹਜ਼ਾਰ ਵਾਧੂ ਅਫਸਰ ਵੀ ਮਿਲ ਰਹੇ ਨੇ। CBSA ਨਾਲ ਸੰਬੰਧਿਤ 800 ਅਫਸਰਾਂ ਨੂੰ 18 ਹਫ਼ਤੇ ਦੀ ਸਿਖਲਾਈ ਜਲਦ ਹੀ ਕਿਊਬਿਕ ਦੀ ਆਰੰਭੀ ਜਾ ਰਹੀ ਹੈ।
ਜਦਕਿ 200 ਹੋਰਾਂ ਨੂੰ ਆਪਰੇਸ਼ਨ ਸਟਾਫ ਵਜੋਂ ਵਰਤਿਆ ਜਾਵੇਗਾ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਫੜੋ-ਫੜੀ ਵਾਸਤੇ ਪੁਲਿਸ ਮਹਿਕਮਿਆਂ ਦੀ ਸੇਵਾ ਵੀ ਲਈ ਜਾਵੇਗੀ, ਜਿਸ ਦੀ ਮਿਸਾਲ ਪੀਲ ਰੀਜਨਲ ਪੁਲਿਸ ਵੱਲੋਂ ਹਾਲ ਹੀ 'ਚ ਦਿੱਤੇ ਬਿਆਨ ਤੋਂ ਮਿਲਦੀ ਹੈ। ਪੀਲ ਪੁਲਿਸ ਨੇ ਆਪਣੀ ਕਿਸਮ ਦੇ ਪਹਿਲੇ ਬਿਆਨ 'ਚ ਕਿਹਾ ਕਿ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ 'ਚੋਂ ਕੱਢਣ ਲਈ ਬਾਰਡਰ ਸਰਵਿਸਿਜ਼ ਏਜੰਸੀ ਅਤੇ ਪੀਲ ਕਰਾਊਨ ਅਟਾਰਨੀ ਦਫ਼ਤਰ ਨਾਲ ਤਾਲਮੇਲ ਕਾਇਮ ਕੀਤਾ ਗਿਆ ਹੈ। ਬੀਤੇ ਸਾਲ ਜਿੱਥੇ ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਉੱਥੇ ਹੀ ਕੈਨੇਡਾ 'ਚ ਵੀ ਇਸ ਸਾਲ ਡਿਪੋਰਟ ਕੀਤੇ ਗਏ ਭਾਰਤੀ ਨਾਗਰਿਕਾਂ ਦੀ ਗਿਣਤੀ 2024 'ਚ ਦਰਜ ਕੀਤੇ ਗਏ ਰਿਕਾਰਡ ਅੰਕੜੇ ਨੂੰ ਪਾਰ ਕਰਨ ਦੀ ਸੰਭਾਵਨਾ ਹੈ। ਕੈਨੇਡਾ ਤੋਂ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦੇਣ ਦੀਆਂ ਘਟਨਾਵਾਂ 'ਚ ਵਾਧਾ ਹੋਇਆ ਹੈ। immigration ਪ੍ਰਣਾਲੀ 'ਚ ਸੁਧਾਰ ਦੀ ਆੜ 'ਚ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦੇਣ ਦੇ ਮਾਮਲੇ ਤੇਜ਼ੀ ਨਾਲ ਵਧੇ ਨੇ। ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਦੇ ਤਾਜ਼ਾ ਅੰਕੜਿਆਂ ਅਨੁਸਾਰ 28 ਜੁਲਾਈ 2025 ਤੱਕ ਡਿਪੋਰਟ ਕੀਤੇ ਗਏ ਭਾਰਤੀ ਨਾਗਰਿਕਾਂ ਦੇ ਦੇਸ਼ ਨਿਕਾਲੇ ਦਾ ਅੰਕੜਾ ਪਹਿਲਾਂ ਹੀ 1891 ਤੱਕ ਪੁੱਜ ਚੁੱਕਾ ਸੀ, ਜਿਸ ਦੇ ਹੋਰ ਵਧਣ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਇਹ ਅੰਕੜਾ ਦੂਜੇ ਨੰਬਰ ਤੇ ਹੈ ਤੇ ਇਸ ਤੋਂ ਅੱਗੇ ਸਿਰਫ ਮੈਕਸੀਕਨ ਹੀ ਹਨ। ਮੈਕਸੀਕੋ ਦੇ 2678 ਨਾਗਰਿਕ ਡਿਪੋਰਟ ਕੀਤੇ ਗਏ ਨੇ। ਪਿਛਲੇ ਸਾਲ 2024 ਚ ਕੈਨੇਡੀਅਨ ਪ੍ਰਸ਼ਾਸਨ ਵੱਲੋਂ 1997 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ। 2024 ਚ ਸਭ ਤੋਂ ਵੱਧ 3683 ਮੈਕਸੀਕਨਜ਼ ਨੂੰ ਡਿਪੋਰਟ ਕੀਤਾ ਗਿਆ ਸੀ, ਜਦਕਿ ਭਾਰਤੀ ਦੂਜੇ ਸਥਾਨ ਤੇ ਸਨ ਅਤੇ ਕੋਲੰਬੀਆ ਦੇ ਨਾਗਰਿਕ ਤੀਜੇ ਸਥਾਨ ਤੇ ਸਨ। ਰਿਪੋਰਟ ਮੁਤਾਬਕ ਭਾਰਤੀਆਂ ਦੇ ਦੇਸ਼ ਨਿਕਾਲੇ 'ਚ ਪਿਛਲੇ ਸਾਲਾਂ ਦੌਰਾਨ ਵੱਡਾ ਵਾਧਾ ਹੋਇਆ ਹੈ। ਉਦਾਹਰਣ ਲਈ 2019 'ਚ ਇਹ ਅੰਕੜਾ ਸਿਰਫ 625 ਸੀ, ਜੋ 2024 ਦੀ ਕੁੱਲ ਗਿਣਤੀ ਦੇ ਇੱਕ ਤਿਹਾਈ ਤੋਂ ਵੀ ਘੱਟ ਸੀ। ਪ੍ਰਧਾਨ ਮੰਤਰੀ Mark Carney ਨੇ ਵਿਦੇਸ਼ੀ ਅਪਰਾਧੀਆਂ ਵਿਰੁੱਧ ਕਾਰਵਾਈ ਤੇਜ਼ ਕਰਨ ਦਾ ਵਾਅਦਾ ਕੀਤਾ ਹੈ। ਇਸ ਨਾਲ 6 ਸਾਲਾਂ ਦਾ ਰਿਕਾਰਡ ਟੁੱਟਣ ਦੀ ਸੰਭਾਵਨਾ ਹੈ। CBSA ਦੇ ਅੰਕੜੇ ਸਪਸ਼ਟ ਤੌਰ ਤੇ ਦਰਸਾਉਂਦੇ ਨੇ ਕਿ ਪਿਛਲੇ 6 ਸਾਲਾਂ 'ਚ ਭਾਰਤੀ ਨਾਗਰਿਕਾਂ ਦੇ ਦੇਸ਼ ਨਿਕਾਲੇ ਦੀ ਦਰ ਲਗਾਤਾਰ ਵਧ ਰਹੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਭਾਰਤੀ ਵਿਦਿਆਰਥੀਆਂ ਅਤੇ ਅਸਥਾਈ ਵੀਜ਼ਾ ਧਾਰਕਾਂ ਨੂੰ immigration ਨਿਯਮਾਂ ਦੀ ਉਲੰਘਣਾ ਕਰਨ ਜਾਂ ਆਪਣੇ ਵਰਕ ਪਰਮਿਟ ਦੀਆਂ ਸ਼ਰਤਾਂ ਨੂੰ ਤੋੜਨ ਲਈ ਕਾਰਵਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ Mark Carney ਨੇ ਹਾਲ ਹੀ 'ਚ ਟੋਰਾਂਟੋ 'ਚ ਇੱਕ ਸਮਾਗਮ 'ਚ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਵਿਦੇਸ਼ੀ ਅਪਰਾਧੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਪ੍ਰਕਿਰਿਆ ਨੂੰ ਤੇਜ਼ ਕਰ ਰਹੀ ਹੈ। ਇਹ immigration ਪ੍ਰਣਾਲੀ 'ਚ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਆਪਕ ਸੁਧਾਰਾਂ ਦਾ ਹਿੱਸਾ ਹੈ। ਕਾਰਨੀ ਨੇ ਕਿਹਾ ਕਿ ਸਰੋਤ ਮਜ਼ਬੂਤ ਕੀਤੇ ਜਾਣਗੇ ਤੇ ਨਿਗਰਾਨੀ 'ਚ ਸੁਧਾਰ ਕੀਤਾ ਜਾਵੇਗਾ। ਪ੍ਰਧਾਨ ਮੰਤਰੀ ਕਾਰਨੀ ਦਾ ਬਿਆਨ ਸਿੱਧੇ ਤੌਰ ਤੇ ਉਸ ਨੀਤੀ ਵੱਲ ਇਸ਼ਾਰਾ ਕਰਦਾ ਹੈ ਜਿਸ ਦੇ ਤਹਿਤ ਕੈਨੇਡਾ ਹੁਣ ਜ਼ੋਖਮ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਹਟਾਉਣ ਤੇ ਧਿਆਨ ਕੇਂਦਰਿਤ ਕਰ ਰਿਹਾ ਹੈ। 10 ਅਕਤੂਬਰ ਨੂੰ ਪੀਲ ਰੀਜਨਲ ਪੁਲਿਸ ਨੇ ਡਾਕ ਚੋਰੀ ਦੇ 450 ਮਾਮਲਿਆਂ ਦੇ ਸਬੰਧ 'ਚ 8 ਭਾਰਤੀ ਅਮਰੀਕੀਆਂ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਵਿਰੁੱਧ ਕੁੱਲ 344 ਦੋਸ਼ ਦਾਇਰ ਕੀਤੇ ਗਏ ਸੀਗੇ। ਕੈਨੇਡੀਅਨ ਪੁਲਿਸ CBSA ਨਾਲ ਦੋਸ਼ੀਆਂ ਨੂੰ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਦੇਸ਼ ਨਿਕਾਲਾ ਦੇਣ ਦੀਆਂ ਸੰਭਾਵਨਾਵਾਂ ਤੇ ਵਿਚਾਰ ਕਰ ਰਹੀ ਹੈ।
ਅਮਰੀਕਾ 'ਚ ਪੰਜਾਬੀ ਟਰੱਕ ਡਰਾਈਵਰਾਂ ਕਾਰਨ ਲਗਾਤਾਰ ਵਾਪਰ ਰਹੇ ਸੜਕ ਹਾਦਸਿਆਂ ਤੋਂ ਬਾਅਦ ਹੁਣ ਕੈਨੇਡਾ ਨੇ ਵੀ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਹੈ। Tourist Visa ਲੈ ਕੇ ਕੈਨੇਡਾ ਆਏ ਲੋਕ ਹੁਣ Ontario ਸੂਬੇ ਤੋਂ ਡਰਾਈਵਰ ਲਾਇਸੈਂਸ ਨਹੀਂ ਲੈ ਸਕਣਗੇ। ਇਸ ਦੇ ਨਾਲ ਹੀ ਹੁਣ ਏ ਵਰਗ ਯਾਨੀ ਕਿ ਟਰੱਕ ਤੇ ਬੱਸ ਚਲਾਉਣ ਦਾ ਲਾਇਸੈਂਸ ਹਾਸਲ ਕਰਨ ਲਈ ਪਹਿਲਾਂ ਕਾਰ ਲਾਇਸੈਂਸ ਲੈ ਕੇ ਕੁਝ ਸਾਲ ਦਾ ਕਲੀਨ ਰਿਕਾਰਡ ਬਣਾਉਣ ਦੀ ਸ਼ਰਤ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟਰਾਂਸਪੋਰਟ ਮੰਤਰੀ ਪ੍ਰਭਮੀਤ ਸਿੰਘ ਸਰਕਾਰੀਆ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਲੋਕਾਂ ਵੱਲੋਂ ਕੀਤੀ ਜਾ ਰਹੀ ਮੰਗ ਤੇ ਵਿਚਾਰ ਕਰਕੇ ਇਸ ਬਾਰੇ ਬਿੱਲ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦੇ ਪਾਸ ਹੋਣ ਤੇ ਇਸ ਨੂੰ ਤੁਰੰਤ ਲਾਗੂ ਕਰ ਦਿੱਤਾ ਜਾਏਗਾ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਸਿਰਫ ਕੈਨੇਡੀਅਨ ਨਾਗਰਿਕ, ਪੱਕੇ ਰਿਹਾਇਸ਼ੀ ਅਤੇ ਵਰਕ ਪਰਮਿਟ ਵਾਲੇ ਵਿਅਕਤੀ ਹੀ ਕਿਸੇ ਕਿਸਮ ਦਾ ਡਰਾਈਵਿੰਗ ਲਾਇਸੈਂਸ ਲੈਣ ਦੇ ਯੋਗ ਮੰਨੇ ਜਾਣਗੇ। ਦੱਸਣਾ ਬਣਦਾ ਹੈ ਕਿ Ontario ਦੀ ਸੱਤਾਧਾਰੀ ਪਾਰਟੀ ਕੋਲ ਵਿਧਾਨ ਸਭਾ 'ਚ ਵੱਡਾ ਬਹੁਮਤ ਹੋਣ ਕਾਰਨ ਬਿੱਲ ਦੇ ਪਾਸ ਹੋਣ ਦੀ ਆਸ ਹੈ। ਦੇਸ਼ ਦੇ ਹੋਰ ਸੂਬਿਆਂ 'ਚ ਇਹ ਨਿਯਮ ਬਹੁਤ ਸਾਲ ਪਹਿਲਾਂ ਤੋਂ ਲਾਗੂ ਨੇ। ਇਹ ਬਿੱਲ ਟਰੱਕ ਕੰਪਨੀਆਂ ਲਈ ਵੱਡਾ ਝਟਕਾ ਸਾਬਤ ਹੋਵੇਗਾ, ਪਰ ਤਜਰਬੇਕਾਰ ਟਰੱਕ ਡਰਾਈਵਰਾਂ ਦੇ ਸੜਕਾਂ ਤੇ ਆਉਣ ਕਾਰਨ ਹਾਦਸਿਆਂ 'ਚ ਕਮੀ ਤੇ ਕੰਪਨੀਆਂ ਵੱਲੋਂ ਨਵੇਂ ਡਰਾਈਵਰਾਂ ਦੇ ਸ਼ੋਸ਼ਣ ਤੋਂ ਬਚਣ ਦੀ ਉਮੀਦ ਕੀਤੀ ਜਾ ਰਹੀ ਹੈ। ਕੈਨੇਡਾ ਉੱਚ ਕੁਸ਼ਲ ਤਕਨੀਕੀ ਪੇਸ਼ੇਵਰਾਂ, ਜਿਸ ਵਿੱਚ ਵੱਡੀ ਗਿਣਤੀ 'ਚ ਭਾਰਤੀ ਕਾਮੇ ਸ਼ਾਮਲ ਨੇ, ਨੂੰ ਆਕਰਸ਼ਿਤ ਕਰਨ ਲਈ ਆਪਣੇ ਯਤਨਾਂ ਨੂੰ ਤੇਜ਼ ਕਰ ਰਿਹਾ ਹੈ। ਇਹ ਕਦਮ ਅਮਰੀਕਾ ਵੱਲੋਂ H1B visa ਅਰਜ਼ੀਆਂ ਲਈ ਨਵੀਂ $1 ਲੱਖ ਦੀ ਫੀਸ ਲਾਗੂ ਕਰਨ ਦੇ ਮੱਦੇਨਜ਼ਰ ਚੁੱਕਿਆ ਗਿਆ ਹੈ। ਇਸ ਪਹਿਲ ਨਾਲ ਅੰਤਰਰਾਸ਼ਟਰੀ ਪ੍ਰਤਿਭਾ ਲਈ ਨਵੇਂ ਮੌਕੇ ਖੁੱਲ੍ਹਣ ਦੀ ਉਮੀਦ ਹੈ, ਖਾਸ ਤੌਰ ਤੇ ਉਹਨਾਂ ਲਈ ਜੋ ਅਮਰੀਕੀ ਨੌਕਰੀ ਬਾਜ਼ਾਰ 'ਚ ਵੱਧਦੀ ਲਾਗਤ ਤੇ ਰੁਕਾਵਟਾਂ ਦਾ ਬਦਲ ਲੱਭ ਰਹੇ ਨੇ। ਪ੍ਰਧਾਨ ਮੰਤਰੀ Mark Carney ਨੇ ਇੱਕ ਪ੍ਰਾਈਮ ਟਾਈਮ ਸੰਬੋਧਨ 'ਚ ਐਲਾਨ ਕੀਤਾ ਕਿ ਉਹਨਾਂ ਦੀ ਸਰਕਾਰ ਦਾ ਆਉਣ ਵਾਲਾ ਬਜਟ ਇੱਕ ਵਿਆਪਕ immigration ਯੋਜਨਾ ਦਾ ਐਲਾਨ ਕਰੇਗਾ। ਇਸ ਯੋਜਨਾ ਦਾ ਉਦੇਸ਼ ਆਵਾਸ ਦੇ ਪੱਧਰਾਂ ਨੂੰ ਦੇਸ਼ ਦੀ ਆਰਥਿਕ ਤੇ ਸਮਾਜਿਕ ਸਮਰੱਥਾ ਨਾਲ ਜੋੜਨਾ ਹੈ। ਇਸ ਯੋਜਨਾ 'ਚ ਇੱਕ ਪ੍ਰਤਿਭਾ ਰਣਨੀਤੀ ਵੀ ਸ਼ਾਮਲ ਹੈ, ਜੋ ਸਿਖਲਾਈ ਪ੍ਰੋਗਰਾਮਾਂ ਰਾਹੀਂ ਹੁਨਰਮੰਦ ਪੇਸ਼ੇਵਰਾਂ ਨੂੰ ਆਕਰਸ਼ਿਤ ਕਰਨ ਤੇ ਨਵੀਨਤਾ ਨੂੰ ਬਿਹਤਰ ਬਣਾਉਣ ਲਈ ਤਿਆਰ ਕੀਤੀ ਗਈ ਹੈ। ਕਾਰਨੀ ਨੇ ਕਿਹਾ ਕਿ ਇਸ ਬਜਟ 'ਚ ਕੈਨੇਡਾ ਦੀ ਨਵੀਂ immigration ਯੋਜਨਾ ਸ਼ਾਮਲ ਹੋਵੇਗੀ ਤਾਂ ਜੋ ਨਵੇਂ ਆਏ ਲੋਕਾਂ ਲਈ ਹਰ ਕਿਸੇ ਲਈ ਬਿਹਤਰ ਕੀਤਾ ਜਾ ਸਕੇ। ਉਹਨਾਂ ਅੱਗੇ ਕਿਹਾ ਕਿ ਇਹ ਯੋਜਨਾ ਵਿਗਿਆਨ ਅਤੇ ਨਵੀਨਤਾ ਦੇ ਖੇਤਰਾਂ 'ਚ ਹੁਨਰ ਦੀ ਸਿਖਲਾਈ ਤੇ ਅਪ੍ਰੈਂਟਿਸਸ਼ਿਪ ਨੂੰ ਵਧਾਉਣ ਨੂੰ ਧਿਆਨ ਕੇਂਦਰਿਤ ਕਰੇਗੀ। ਪ੍ਰਸਤਾਵਿਤ ਉਪਾਅ ਹੁਨਰਮੰਦ ਕਾਮਿਆਂ ਨੂੰ ਕੈਨੇਡੀਅਨ immigration ਲਈ ਸੁਵਿਧਾਜਨਕ ਰਸਤੇ ਪ੍ਰਦਾਨ ਕਰਨਗੇ, ਜਿਸ ਵਿੱਚ ਪਰਿਵਾਰਾਂ ਲਈ ਤੇਜ਼ੀ ਨਾਲ ਪ੍ਰੋਸੈਸਿੰਗ ਅਤੇ ਪ੍ਰਸ਼ਾਸਨਿਕ ਰੁਕਾਵਟਾਂ 'ਚ ਕਮੀ ਸ਼ਾਮਲ ਹੈ, ਜਿਸ ਨਾਲ ਦੇਸ਼ ਗਲੋਬਲ ਪ੍ਰਤਿਭਾ ਲਈ ਇੱਕ ਹੋਰ ਆਕਰਸ਼ਕ ਮੰਜ਼ਲ ਬਣ ਜਾਵੇਗਾ। ਭਾਰਤੀ ਤਕਨੀਕੀ ਪੇਸ਼ੇਵਰ, ਜੋ ਲੰਬੇ ਸਮੇਂ ਤੋਂ ਵਿਸ਼ਵ ਵਿਆਪੀ ਤਕਨਾਲੋਜੀ ਕਰਮਚਾਰੀਆਂ ਦਾ ਇੱਕ ਮੁੱਖ ਹਿੱਸਾ ਰਹੇ ਨੇ, ਨੂੰ ਇਹਨਾਂ ਨੀਤੀਗਤ ਤਬਦੀਲੀਆਂ ਤੋਂ ਲਾਭ ਹੋਣ ਦੀ ਉਮੀਦ ਹੈ। ਅਮਰੀਕਾ ਦੀਆਂ ਕਈ ਕੰਪਨੀਆਂ, ਜਿਨ੍ਹਾਂ ਵਿੱਚ ਵਾਲਮਾਰਟ, TCS ਅਤੇ ਇਨਫੋਸਿਸ ਸ਼ਾਮਲ ਨੇ, ਵਜੋਂ ਨਵੇਂ ਵੀਜ਼ੇ ਖਰਚਿਆਂ ਕਾਰਨ H1B ਭਰਤੀ ਨੂੰ ਰੋਕਣ ਦੇ ਨਾਲ ਭਾਰਤੀ ਗ੍ਰੈਜੂਏਟਸ ਤੇ ਮੱਧ ਕਰੀਅਰ ਪੇਸ਼ੇਵਰ ਹੁਣ ਆਪਣੇ ਅੰਤਰਰਾਸ਼ਟਰੀ ਕਰੀਅਰ ਨੂੰ ਅੱਗੇ ਵਧਾਉਣ ਲਈ ਕੈਨੇਡਾ ਨੂੰ ਇੱਕ ਵਿਵਹਾਰਕ ਵਿਕਲਪ ਵਜੋਂ ਦੇਖ ਸਕਦੇ ਨੇ।
Trump ਪ੍ਰਸ਼ਾਸਨ ਨੇ 21 ਸਤੰਬਰ 2025 ਤੋਂ ਲਾਗੂ ਹੋਣ ਵਾਲੀਆਂ ਨਵੀਆਂ H1B visa ਅਰਜ਼ੀਆਂ ਲਈ 1 ਲੱਖ ਡਾਲਰ ਦੀ ਵੱਡੀ ਫੀਸ ਪੇਸ਼ ਕੀਤੀ ਹੈ। ਇਹ ਫੀਸ ਸਿਰਫ ਨਵੀਆਂ H1B visa ਅਰਜ਼ੀਆਂ ਤੇ ਲਾਗੂ ਹੁੰਦੀ ਹੈ, ਜਦਕਿ ਐਕਸਟੈਂਸ਼ਨਾਂ ਦੀ ਮੰਗ ਕਰਨ ਵਾਲੇ ਜਾਂ ਸਟੂਡੈਂਟ ਵੀਜ਼ੇ ਤੋਂ H1B 'ਚ ਤਬਦੀਲ ਹੋਣ ਵਾਲੇ ਇਸ ਤੋਂ ਛੋਟ ਪ੍ਰਾਪਤ ਨੇ। Ontario ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਹੈ ਕਿ ਉਹ ਅਗਲੇ ਹਫ਼ਤੇ ਅਮਰੀਕੀ ਟੀਵੀ ਤੇ ਚੱਲ ਰਹੇ ਵਿਵਾਦਿਤ ਟੈਰਿਫ ਵਿਰੋਧੀ ਵਿਗਿਆਪਨ ਮੁਹਿੰਮ ਨੂੰ ਰੋਕ ਲੈਣਗੇ, ਪਰ ਇਹ ਵਿਗਿਆਪਨ ਵੀਕਐਂਡ ਦੌਰਾਨ ਵਰਲਡ ਸੀਰੀਜ਼ ਦੇ ਮੈਚਾਂ 'ਚ ਚੱਲੇਗਾ, ਜਿਸ ਨਾਲ ਲੱਖਾਂ ਹੋਰ ਅਮਰੀਕੀ ਇਸ ਨੂੰ ਦੇਖਣਗੇ। ਫੋਰਡ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਉਹਨਾਂ ਨੇ ਇਹ ਮੁਹਿੰਮ ਰੋਕਣ ਦਾ ਫੈਸਲਾ ਪ੍ਰਧਾਨ ਮੰਤਰੀ Mark Carney ਨਾਲ ਗੱਲਬਾਤ ਕਰਨ ਤੋਂ ਬਾਅਦ ਕੀਤਾ ਹੈ, ਤਾਂ ਜੋ ਦੋਵੇਂ ਦੇਸ਼ਾਂ ਵਿਚਕਾਰ ਵਪਾਰਕ ਗੱਲਬਾਤ ਮੁੜ ਸ਼ੁਰੂ ਹੋ ਸਕੇ। ਡੱਗ ਫੋਰਡ ਨੇ ਕਿਹਾ ਕਿ ਸਾਡਾ ਇਰਾਦਾ ਹਮੇਸ਼ਾ ਇਹੀ ਸੀ ਕਿ ਅਮਰੀਕੀਆਂ ਵਿਚਕਾਰ ਇਹ ਚਰਚਾ ਸ਼ੁਰੂ ਕੀਤੀ ਜਾਵੇ ਕਿ ਟੈਰਿਫਾਂ ਦਾ ਵਰਕਰਾਂ ਤੇ ਕਾਰੋਬਾਰਾਂ ਉੱਤੇ ਵੱਡਾ ਅਸਰ ਪੈਂਦਾ ਹੈ। ਵੱਡੀ ਗਿਣਤੀ ਅਮਰੀਕੀ ਦਰਸ਼ਕਾਂ ਤੱਕ ਪਹੁੰਚ ਕੇ ਅਸੀਂ ਆਪਣਾ ਮਕਸਦ ਹਾਸਲ ਕਰ ਲਿਆ ਹੈ। ਫੋਰਡ ਨੇ ਕਿਹਾ ਕਿ ਲੋਕਾਂ ਨੇ ਸਾਡੀ ਸਰਕਾਰ ਨੂੰ Ontario ਦੀ ਰੱਖਿਆ ਲਈ ਚੁਣਿਆ ਹੈ। ਸਾਡੇ ਵਰਕਰਾਂ, ਕਾਰੋਬਾਰਾਂ, ਪਰਿਵਾਰਾਂ ਤੇ ਭਾਈਚਾਰਿਆਂ ਦੀ ਰੱਖਿਆ ਲਈ ਮੈਂ ਕੰਮ ਕਰ ਰਿਹਾ ਹਾਂ। ਲੰਘੀ ਦੇਰ ਰਾਤ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਐਲਾਨ ਕੀਤਾ ਸੀ ਕਿ ਉਹ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਰਹੇ ਨੇ। Trump ਨੇ ਇਹ ਐਲਾਨ Ontario ਸਰਕਾਰ ਦੁਆਰਾ ਟੈਰਿਫ ਵਿਰੋਧੀ ਵਿਗਿਆਪਨ ਤੋਂ ਖਫਾ ਹੋ ਕੇ ਕੀਤਾ। ਅਮਰੀਕਾ ਵੱਲੋਂ ਕੈਨੇਡਾ ਨਾਲ ਵਪਾਰਕ ਗੱਲਬਾਤ ਰੱਦ ਕਰਨ ਦਾ ਐਲਾਨ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਕੈਨੇਡਾ ਵਪਾਰ ਚਰਚਾਵਾਂ ਨੂੰ ਜਾਰੀ ਰੱਖਣਾ ਚਾਹੁੰਦਾ ਹੈ, ਪਰ ਜਦੋਂ ਅਮਰੀਕੀ ਉਹਨਾਂ ਚਰਚਾਵਾਂ ਲਈ ਤਿਆਰ ਹੋਣਗੇ। ਇਸ ਦੇ ਨਾਲ ਹੀ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦਾ ਧਿਆਨ ਉਹਨਾਂ ਗੱਲਾਂ ਤੇ ਹੈ ਜਿਨ੍ਹਾਂ ਤੇ ਅਸੀਂ ਕੰਟਰੋਲ ਰੱਖ ਸਕਦੇ ਹਾਂ। ਕੈਨੇਡਾ ਦੀ ਲਿਬਰਲ ਸਰਕਾਰ ਨੇ ਆਨਲਾਈਨ ਠੱਗੀਆਂ ਖਿਲਾਫ ਨਵੀਂ ਵਿੱਤੀ ਅਪਰਾਧ ਏਜੰਸੀ ਬਣਾਉਣ ਦਾ ਐਲਾਨ ਕੀਤਾ ਹੈ। ਇਹ ਕਦਮ ਐਂਟੀ ਫਰਾਡ ਸਟ੍ਰੈਟਜੀ ਦਾ ਹਿੱਸਾ ਹੋਵੇਗਾ, ਜਿਸ ਦਾ ਐਲਾਨ ਵਿੱਤ ਮੰਤਰੀ ਫਰੈਂਸੂਆ ਫਿਲਿਪ ਸ਼ੈਂਪੇਨ ਨੇ ਕੀਤਾ ਹੈ। ਉਹਨਾਂ ਦੱਸਿਆ ਕਿ ਇਹ ਯੋਜਨਾ 4 ਨਵੰਬਰ ਨੂੰ ਪੇਸ਼ ਹੋਣ ਵਾਲੇ ਬਜਟ 'ਚ ਸ਼ਾਮਲ ਕੀਤੀ ਜਾਵੇਗੀ। ਇਹ ਐਲਾਨ ਐਸੇ ਸਮੇਂ ਕੀਤਾ ਗਿਆ ਜਦੋਂ ਘੱਟ ਗਿਣਤੀ ਵਾਲੀ ਲਿਬਰਲ ਸਰਕਾਰ ਪਾਰਲੀਮੈਂਟ 'ਚ ਆਪਣੇ ਵਿੱਤੀ ਏਜੰਡੇ ਨੂੰ ਪਾਸ ਕਰਾਉਣ ਲਈ ਸਾਥੀ ਦੀ ਖੋਜ ਕਰ ਰਹੀ ਹੈ। ਮੰਤਰੀ ਸ਼ੈਂਪੇਨ ਨੇ ਕਿਹਾ ਕਿ ਇਹ ਇੱਕ ਵੱਡਾ ਅਤੇ ਬਹੁਤ ਜ਼ਰੂਰੀ ਕਦਮ ਹੈ। ਜਿਵੇਂ-ਜਿਵੇਂ ਠੱਗੀਆਂ ਹੋਰ ਚਲਾਕੀ ਨਾਲ ਹੋ ਰਹੀਆਂ ਨੇ, ਹੋਰ ਜ਼ਿਆਦਾ ਕੈਨੇਡੀਅਨਜ਼ ਇਸ ਨਾਲ ਪ੍ਰਭਾਵਿਤ ਹੋ ਰਹੇ ਨੇ। ਉਹਨਾਂ ਕਿਹਾ ਕਿ ਝੂਠੇ ਮੈਸੇਜ, ਨਕਲੀ ਲਿੰਕ ਤੇ ਬੈਂਕਾਂ ਦੇ ਨਕਲੀ ਈਮੇਲ ਵਰਗੀਆਂ ਆਧੁਨਿਕ ਠੱਗੀਆਂ ਜੋ ਆਮ ਲੋਕਾਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ, ਉਹਨਾਂ ਨੂੰ ਰੋਕਣ ਲਈ ਨਵੇਂ ਤੇ ਮਜ਼ਬੂਤ ਉਪਰਾਲਿਆਂ ਦੀ ਲੋੜ ਹੈ। ਕੈਨੇਡਾ ਦੇ ਐਂਟੀ ਫਰਾਡ ਸੈਂਟਰ ਦੇ ਅੰਕੜਿਆਂ ਅਨੁਸਾਰ 2024 ਚ ਕੈਨੇਡੀਅਨਜ਼ ਨੇ ਠੱਗੀਆਂ ਕਰਕੇ ਲਗਭਗ 643 ਮਿਲੀਅਨ ਡਾਲਰ ਗਵਾਏ ਨੇ, ਜੋ ਕਿ 2020 ਦੇ ਮੁਕਾਬਲੇ 3 ਗੁਣਾ ਵਾਧਾ ਹੈ। ਇਹ ਵੀ ਕਿਹਾ ਗਿਆ ਹੈ ਕਿ ਸਿਰਫ 5 ਤੋਂ 10% ਹੀ ਮਾਮਲੇ ਰਿਪੋਰਟ ਕੀਤੇ ਜਾਂਦੇ ਨੇ। ਸਰਕਾਰ ਦੇ ਯੋਜਨਾਬੱਧ ਕਦਮਾਂ 'ਚ ਇਹ ਵੀ ਸ਼ਾਮਲ ਹੈ ਕਿ ਬੈਂਕ ਐਕਟ 'ਚ ਸੋਧ ਕੀਤੀ ਜਾਵੇਗੀ, ਜਿਸ ਤਹਿਤ ਬੈਂਕਾਂ ਨੂੰ ਧੋਖਾਧੜੀ ਰੋਕਣ ਅਤੇ ਇਸ ਨਾਲ ਨਜਿੱਠਣ ਲਈ ਨੀਤੀਆਂ ਲਾਜ਼ਮੀ ਬਣਾਉਣੀਆਂ ਪੈਣਗੀਆਂ। ਸ਼ੈਂਪੇਨ ਨੇ ਕਿਹਾ ਕਿ 21ਵੀਂ ਸਦੀ 'ਚ ਵਿੱਤੀ ਅਪਰਾਧਾਂ ਨਾਲ ਲੜਨਾ ਬਹੁਤ ਪੇਚੀਦਾ ਕੰਮ ਹੈ। ਮੈਂ ਚਾਹੁੰਦਾ ਹਾਂ ਕਿ ਕੈਨੇਡਾ ਇਸ ਖੇਤਰ 'ਚ ਦੁਨੀਆ 'ਚ ਸਭ ਤੋਂ ਅੱਗੇ ਹੋਵੇ। ਸ਼ੈਂਪੇਨ ਦੇ ਬੁਲਾਰੇ ਜੌਨ ਫਰੈਗੋਸ ਨੇ ਦੱਸਿਆ ਕਿ ਨਵੀਂ ਵਿੱਤੀ ਅਪਰਾਧ ਏਜੰਸੀ ਦੀ ਲਾਗਤ ਦਾ ਅਜੇ ਹਿਸਾਬ ਨਹੀਂ ਲਗਾਇਆ ਗਿਆ, ਜਿਸ ਦਾ ਮਤਲਬ ਹੈ ਕਿ ਆਉਣ ਵਾਲੇ ਬਜਟ 'ਚ ਇਸ ਲਈ ਕੋਈ ਵਿਸ਼ੇਸ਼ ਰਕਮ ਅਲਾਟ ਨਹੀਂ ਕੀਤੀ ਜਾਵੇਗੀ।
1 ਅਕਤੂਬਰ ਤੋਂ ਭਾਰਤ ਨੇ ਵਿਦੇਸ਼ੀ ਯਾਤਰੀਆਂ ਲਈ ਈ-ਅਰਾਈਵਲ ਕਾਰਡ ਸ਼ੁਰੂ ਕੀਤਾ ਹੈ। ਇਹ ਪੋਰਟਲ ਕੋਈ ਵੀਜ਼ਾ ਨਹੀਂ ਹੈ ਤੇ ਇਸ ਵਿੱਚ ਯਾਤਰੀ ਬਾਰੇ ਮੁੱਢਲੀ ਜਾਣਕਾਰੀ ਹੁੰਦੀ ਹੈ। ਭਾਰਤ ਦੀ ਯਾਤਰਾ ਕਰਨ ਵਾਲੇ ਕੈਨੇਡੀਅਨਸ ਅਤੇ OCI holders ਨੂੰ ਈ-ਅਰਾਈਵਲ ਕਾਰਡ ਭਰਨਾ ਲਾਜ਼ਮੀ ਹੈ। ਭਾਰਤ ਜਾਣ ਵਾਲੇ ਕੈਨੇਡੀਅਨਸ ਹੁਣ ਭਾਰਤ ਯਾਤਰਾ ਤੋਂ 72 ਘੰਟੇ ਪਹਿਲਾਂ ਆਨਲਾਈਨ ਤਰੀਕੇ ਨਾਲ ਵੀ ਆਪਣੀ ਯਾਤਰਾ ਬਾਰੇ ਜਾਣਕਾਰੀ ਦੇ ਸਕਦੇ ਨੇ। ਇਹ ਜਾਣਕਾਰੀ ਯਾਤਰਾ ਤੋਂ 72 ਘੰਟੇ ਪਹਿਲਾਂ ਹੀ ਵੈਬਸਾਈਟ ਉੱਪਰ ਜਾ ਕੇ ਜਾਂ ਇੰਡੀਅਨ ਵੀਜ਼ਾ ਸੁਸਵਾਗਤਮ ਐਪ ਰਾਹੀਂ ਦਿੱਤੀ ਜਾ ਸਕਦੀ ਹੈ। ਇਸ ਕਾਰਡ 'ਚ ਬਿਨੈਕਾਰ ਨੂੰ ਯਾਤਰਾ ਦਾ ਕਾਰਨ ਅਤੇ ਤਰੀਕ ਸਾਂਝੀ ਕਰਨ ਤੋਂ ਇਲਾਵਾ ਭਾਰਤ 'ਚ ਆਪਣੇ ਪਤੇ, ਫੋਨ ਅਤੇ ਈਮੇਲ ਬਾਰੇ ਜਾਣਕਾਰੀ ਦੇਣੀ ਪੈਂਦੀ ਹੈ। ਟੋਰਾਂਟੋ 'ਚ ਭਾਰਤੀ ਕੌਂਸੂਲੇਟ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਆਨਲਾਈਨ ਪਹਿਲਾਂ ਇਹ ਜਾਣਕਾਰੀ ਨਾ ਦਿੱਤੇ ਹੋਣ ਦੀ ਸੂਰਤ 'ਚ ਭਾਰਤ ਪਹੁੰਚ ਕੇ ਵੀ ਯਾਤਰੀ ਇਹ ਜਾਣਕਾਰੀ ਸਾਂਝੀ ਕਰ ਸਕਦੇ ਨੇ। ਕੌਂਸੂਲੇਟ ਮੁਤਾਬਕ ਭਾਰਤ ਪਹੁੰਚ ਕੇ ਫਿਜ਼ੀਕਲ ਤਰੀਕੇ ਨਾਲ ਈ-ਅਰਾਈਵਲ ਕਾਰਡ ਭਰਨ ਦਾ ਵਿਕਲਪ ਅਗਲੀਆਂ ਹਦਾਇਤਾਂ ਤੱਕ ਜਾਰੀ ਰਹੇਗਾ। ਕੌਂਸੂਲੇਟ ਵੱਲੋਂ ਆਨਲਾਈਨ ਤਰੀਕੇ ਨਾਲ ਜਾਣਕਾਰੀ ਸਾਂਝੀ ਕਰਕੇ ਹੀ ਯਾਤਰਾ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਭਾਰਤ ਜਾਣ ਲਈ ਕੈਨੇਡੀਅਨਸ ਨੂੰ ਈ-ਵੀਜ਼ੇ ਲਈ ਅਰਜ਼ੀ ਦੇਣੀ ਪੈਂਦੀ ਹੈ। ਇਸ ਅਰਜ਼ੀ ਦਾ ਨਿਪਟਾਰਾ ਕੁਝ ਹੀ ਦਿਨਾਂ 'ਚ ਹੋ ਜਾਂਦਾ ਹੈ। ਭਾਰਤ ਜਾਣ ਲਈ ਐਂਟਰੀ, ਬਿਜ਼ਨਸ, ਟੂਰਿਸਟ ਤੋਂ ਇਲਾਵਾ EMPLOYMENT visa ਦੇ ਵਿਕਲਪ ਨੇ। ਇਹਨਾਂ ਵੀਜ਼ਿਆਂ ਦੀ ਮਿਆਦ 30 ਦਿਨ ਤੋਂ ਲੈ ਕੇ 5 ਸਾਲ ਤੱਕ ਹੋ ਸਕਦੀ ਹੈ। OCI card holders ਨੂੰ ਵੀਜ਼ੇ ਦੀ ਲੋੜ ਨਹੀਂ ਪੈਂਦੀ, ਪਰ ਉਹਨਾਂ ਨੂੰ ਵੀ ਈ-ਅਰਾਈਵਲ ਕਾਰਡ ਭਰਨਾ ਪੈਂਦਾ ਹੈ। ਜ਼ਿਕਰਯੋਗ ਹੈ ਕਿ ਅਜਿਹੇ ਭਾਰਤੀ ਜੋ ਹੋਰਨਾਂ ਦੇਸ਼ਾਂ ਦੀ ਨਾਗਰਿਕਤਾ ਹਾਸਲ ਕਰ ਚੁੱਕੇ ਨੇ, ਭਾਰਤ ਆਉਣ ਜਾਣ ਲਈ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਲਈ ਅਰਜ਼ੀ ਦਿੰਦੇ ਨੇ। ਵਿਦੇਸ਼ੀ ਨਾਗਰਿਕਤਾ ਵਾਲੇ ਭਾਰਤੀਆਂ ਨੂੰ ਇਸ ਕਾਰਡ ਲਈ ਵੱਖਰੇ ਤੌਰ ਤੇ ਅਰਜ਼ੀ ਦੇਣੀ ਪੈਂਦੀ ਹੈ। OCI holders ਜਿੰਨੀ ਵਾਰੀ ਚਾਹਣ ਭਾਰਤ ਆ ਸਕਦੇ ਨੇ ਤੇ ਲੰਬੇ ਸਮੇਂ ਲਈ ਭਾਰਤ ਰਹਿ ਸਕਦੇ ਨੇ। ਉਹਨਾਂ ਨੂੰ ਭਾਰਤ 'ਚ ਕਿਸੇ ਵੀ ਸਮੇਂ ਲਈ ਠਹਿਰਨ ਲਈ ਸਥਾਨਕ ਪੁਲਿਸ ਅਧਿਕਾਰੀਆਂ ਨਾਲ ਰਜਿਸਟ੍ਰੇਸ਼ਨ ਤੋਂ ਛੋਟ ਮਿਲਦੀ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਉਹ ਵਿਅਕਤੀ OCI card ਲੈਣ ਦਾ ਅਧਿਕਾਰ ਰੱਖਦਾ ਹੈ ਜੋ 26 ਜਨਵਰੀ 1950 ਨੂੰ ਭਾਰਤ ਦਾ ਨਾਗਰਿਕ ਸੀ ਜਾਂ ਉਸ ਤੋਂ ਬਾਅਦ ਵੀ ਭਾਰਤ ਦਾ ਨਾਗਰਿਕ ਹੀ ਰਿਹਾ ਹੈ। ਇੱਕ 27 ਸਾਲਾ ਕੈਨੇਡੀਅਨ ਪੈਰਾਗਲਾਈਡਰ ਮੇਗਨ ਐਲਿਜ਼ਾਬੇਥ, ਜੋ ਸ਼ਨੀਵਾਰ ਨੂੰ ਭਾਰਤ ਦੇ ਹਿਮਾਚਲ 'ਚ ਧੌਲਾਧਾਰ ਪਰਬਤ ਲੜੀਆਂ ਦੇ ਉੱਚੇ ਇਲਾਕਿਆਂ 'ਚ ਆਪਣੇ ਗਲਾਈਡਰ ਦੇ ਕ੍ਰੈਸ਼ ਲੈਂਡ ਹੋਣ ਤੋਂ ਬਾਅਦ ਲਾਪਤਾ ਹੋ ਗਈ ਸੀ, ਇੱਕ ਬਚਾਅ ਟੀਮ ਦੁਆਰਾ ਮ੍ਰਿਤਕ ਪਾਈ ਗਈ ਹੈ। ਇਸ ਤੋਂ ਪਹਿਲਾਂ ਬੈਜਨਾਥ ਪ੍ਰਸ਼ਾਸਨ ਨੇ ਬੀਰ ਬਿਲਿੰਗ ਪੈਰਾਗਲਾਈਡਿੰਗ ਐਸੋਸੀਏਸ਼ਨ ਦੇ ਪਰਬਤਾਰੋਹੀਆਂ ਅਤੇ ਵਲੰਟੀਅਰਸ ਦੀ ਮਦਦ ਨਾਲ ਬਚਾਅ ਕਾਰਜ ਸ਼ੁਰੂ ਕੀਤਾ ਸੀ। ਇਕੱਲੀ ਉਡਾਣ ਭਰਨ ਵਾਲੀ ਐਲਿਜ਼ਾਬੇਥ ਨੇ ਬਿਲਿੰਗ ਤੋਂ ਉਡਾਣ ਭਰੀ ਅਤੇ ਉਸ ਦੇ ਚੋਗਨ ਵਿਖੇ ਉਤਰਨ ਦੀ ਉਮੀਦ ਸੀ, ਪਰ ਉਹ ਆਪਣਾ ਰਸਤਾ ਭਟਕ ਗਈ ਅਤੇ ਲਗਭਗ 3900 ਮੀਟਰ ਦੀ ਉਚਾਈ ਤੇ ਹਿਮਾਨੀ ਚਮੁੰਡਾ ਮੰਦਰ ਦੇ ਉੱਤਰ 'ਚ ਤਲਨਜੋਤ ਨੇੜੇ ਕ੍ਰੈਸ਼ ਹੋ ਗਈ। ਬਚਾਅ ਟੀਮ ਦੇ ਇੱਕ ਮੈਂਬਰ ਰਾਹੁਲ ਸਿੰਘ ਨੂੰ ਸਭ ਤੋਂ ਪਹਿਲਾਂ ਇਸ ਖੇਤਰ 'ਚ ਏਅਰ ਡ੍ਰੌਪ ਕੀਤਾ ਗਿਆ ਸੀ। ਉਹ ਕ੍ਰੈਸ਼ ਵਾਲੀ ਥਾਂ ਤੇ ਪਹੁੰਚਿਆ ਤੇ ਪੈਰਾਗਲਾਈਡਰ ਨੂੰ ਬੇਹੋਸ਼ ਪਾਇਆ। ਅਧਿਕਾਰੀਆਂ ਨੇ ਦੱਸਿਆ ਕਿ ਐਲਿਜ਼ਾਬੇਥ ਦੀ ਮੌਤ ਸੰਭਵ ਤੌਰ ਤੇ ਜ਼ਿਆਦਾ ਠੰਡ ਅਤੇ ਪਥਰੀਲੇ ਇਲਾਕੇ ਤੇ ਉਤਰਨ ਦੌਰਾਨ ਲੱਗੀਆਂ ਸੱਟਾਂ ਕਾਰਨ ਹੋਈ ਹੋਵੇਗੀ। ਰਾਹੁਲ ਸਿੰਘ ਰਾਤ ਭਰ ਜੰਮੇ ਹੋਏ ਤਾਪਮਾਨ 'ਚ ਲਾਸ਼ ਦੇ ਨਾਲ ਉਸ ਥਾਂ ਤੇ ਰਿਹਾ। ਬਾਅਦ 'ਚ ਬਚਾਅ ਟੀਮ ਦੇ 5 ਹੋਰ ਮੈਂਬਰਾਂ ਨੂੰ ਹਵਾਈ ਮਾਰਗ ਰਾਹੀਂ ਉੱਥੇ ਪਹੁੰਚਾਇਆ ਗਿਆ।
ਉਹਨਾਂ ਨੇ ਏਅਰ ਲਿਫਟਿੰਗ 'ਚ ਸਹੂਲਤ ਲਈ ਲਾਸ਼ ਨੂੰ ਕ੍ਰੈਸ਼ ਵਾਲੀ ਥਾਂ ਤੋਂ ਲਗਭਗ 500 ਮੀਟਰ ਉੱਪਰ ਪਹਾੜੀ ਤੇ ਤਬਦੀਲ ਕੀਤਾ। ਬਾਅਦ 'ਚ ਦੁਪਹਿਰ ਨੂੰ ਲਾਸ਼ ਨੂੰ ਗੱਗਲ ਹਵਾਈ ਅੱਡੇ ਤੇ ਲਿਆਂਦਾ ਗਿਆ ਤੇ ਹੁਣ ਲਾਸ਼ ਨੂੰ ਪੋਸਟਮਾਰਟਮ ਤੋਂ ਬਾਅਦ ਨਵੀਂ ਦਿੱਲੀ ਭੇਜਿਆ ਜਾਵੇਗਾ ਤਾਂ ਜੋ ਕੈਨੇਡੀਅਨ ਦੂਤਾਵਾਸ ਨੂੰ ਸੌਂਪਿਆ ਜਾ ਸਕੇ, ਜਿਸ ਨੂੰ ਇਸ ਘਟਨਾ ਬਾਰੇ ਸੂਚਿਤ ਕਰ ਦਿੱਤਾ ਗਿਆ। ਅਧਿਕਾਰੀਆਂ ਅਨੁਸਾਰ ਐਲਿਜ਼ਾਬੇਥ ਧੌਲਾਧਾਰ ਖੇਤਰ ਦੀ ਭੂਗੋਲਿਕ ਬਣਤਰ ਤੋਂ ਜਾਣੂ ਨਹੀਂ ਸੀ। ਹਾਲ ਹੀ ਦੇ ਸਾਲਾਂ 'ਚ ਅਚਾਨਕ ਮੌਸਮ 'ਚ ਤਬਦੀਲੀਆਂ ਤੇ ਮੁਸ਼ਕਲ ਇਲਾਕੇ ਨੇ ਇਸ ਖੇਤਰ 'ਚ ਕਈ ਪੈਰਾਗਲਾਈਡਿੰਗ ਹਾਦਸਿਆਂ 'ਚ ਯੋਗਦਾਨ ਪਾਇਆ ਏ। ਪਿਛਲੇ 5 ਸਾਲਾਂ 'ਚ ਕਾਂਗੜਾ ਅਤੇ ਮੰਡੀ ਜ਼ਿਲ੍ਹਿਆਂ 'ਚ 26 ਪੈਰਾਗਲਾਈਡਿੰਗ ਹਾਦਸੇ ਦਰਜ ਕੀਤੇ ਗਏ ਨੇ, ਜਿਸ ਦੇ ਨਤੀਜੇ ਵਜੋਂ ਵਿਦੇਸ਼ੀ ਨਾਗਰਿਕਾਂ ਸਮੇਤ 12 ਮੌਤਾਂ ਹੋਈਆਂ ਨੇ ਤੇ ਕਈ ਜ਼ਖਮੀ ਹੋਏ ਨੇ। ਕੁਝ ਘਟਨਾਵਾਂ ਵਿੱਚ ਨਾ ਤਾਂ ਪਾਇਲਟ ਤੇ ਨਾ ਹੀ ਗਲਾਈਡਰ ਲੱਭਿਆ ਜਾ ਸਕਿਆ ਹੈ। ਕੈਨੇਡਾ ਚੋਂ 32,000 ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ। ਡਿਪੋਰਟੇਸ਼ਨ ਲਿਸਟ 'ਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ। ਕੈਨੇਡਾ ਤੋਂ ਰਿਕਾਰਡ ਗਿਣਤੀ 'ਚ ਡਿਪੋਰਟ ਕੀਤੇ ਜਾਣਗੇ ਭਾਰਤੀ। ਡਿਪੋਰਟ ਹੋਣ ਵਾਲਿਆਂ 'ਚ ਦੂਜੇ ਨੰਬਰ ਤੇ ਨੇ ਭਾਰਤੀ ਨਾਗਰਿਕ। Tourist Visa ਵਾਲਿਆਂ ਨੂੰ ਨਹੀਂ ਮਿਲੇਗਾ ਅੰਟਾਰੀਓ ਦਾ ਡਰਾਈਵਰ ਲਾਇਸੈਂਸ। ਪੰਜਾਬੀ ਡਰਾਈਵਰਾਂ ਦੇ ਹਾਦਸਿਆਂ ਤੋਂ ਬਾਅਦ ਟਰਾਂਸਪੋਰਟ ਮੰਤਰੀ ਨੇ ਕੀਤੀ ਸਖਤੀ। Mark Carney ਨੇ ਨਵੀਂ immigration ਯੋਜਨਾ ਦਾ ਕੀਤਾ ਐਲਾਨ। ਤਕਨੀਕੀ ਪੇਸ਼ੇਵਰਾਂ ਨੂੰ ਆਕਰਸ਼ਿਤ ਕਰਨ ਵੱਲ ਵਿਸ਼ੇਸ਼ ਧਿਆਨ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.